ਦੇ ਵਿੱਚ ਸ਼ਿਕਾਇਤਾਂ ਬਹੁਤ ਆ ਰਹੀਆਂ ਵੀ ਜਿਹੜੇ ਬੁਲਟ ਮੋਟਰਸਾਈਕਲ ਨੇ ਨੇ ਸਲੈਂਸਰ ਇਹਨਾਂ ਦੇ ਬਿਨਾਂ ਜਾਲੀ ਤੋਂ ਨੇ ਤੇ ਪਟਾਕੇ ਬਹੁਤ ਮਾਰਦੇ।
ਨਾਭਾ ਸ਼ਹਿਰ ਵਿੱਚ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਦੀ ਹੁਣ ਖੈਰ ਨਹੀਂ, ਮੋਟੇ-ਮੋਟੇ ਹੋਣਗੇ ਚਲਾਨ। ਐਸ ਐੱਚ ਓ ਜਸਵਿੰਦਰ ਸਿੰਘ ਨੇ ਕਿਹਾ ਕਿ ਇਸ ਵਾਰ ਸਿਰਫ ਵਾਰਨਿੰਗ ਦਿੱਤੀ ਜਾ ਰਹੀ ਹੈ, ਅਗਲੀ ਵਾਰ ਕੋਈ ਵੀ ਵਿਅਕਤੀ ਬਖਸ਼ਿਆ ਨਹੀਂ ਜਾਵੇਗਾ। ਐਸ ਐੱਚ ਓ ਜਸਵਿੰਦਰ ਸਿੰਘ ਨੇ ਆਪਣੀ ਟੀਮ ਨਾਲ ਨਾਭਾ ਦੇ ਪਟਿਆਲਾ ਗੇਟ ਨਾਕਾਬੰਦੀ ਲਗਾ ਕੇ ਬੁਲਟ ਦੇ ਪਟਾਕੇ ਪਾਉਣ ਵਾਲਿਆਂ, ਬਿਨਾਂ ਨੰਬਰ ਦੇ ਚੱਲਦੇ ਟੂ ਵੀਲਰ, ਫੋਰ ਵੀਲਰ ਦੇ ਕੱਟੇ ਚਲਾਨ। ਇੱਥੇ ਹੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸ ਐੱਚ ਓ ਜਸਵਿੰਦਰ ਸਿੰਘ ਨੇ ਦੱਸਿਆ ਕਿ ਗਲਤ ਤਰੀਕੇ ਨਾਲ ਲਾਈਟਾਂ ਲਗਾਉਣ ਵਾਲਿਆਂ ਨੂੰ ਵੀ ਦਿੱਤੀ ਸਖਤ ਹਦਾਇਤ। ਨਾਭਾ ਤੋਂ PT News Punjab ਦੇ ਨਾਲ ਮਨਦੀਪ ਕੌਸ਼ਿਕ ਦੀ ਵਿਸ਼ੇਸ਼ ਰਿਪੋਰਟ।
ਮੋਟਰਸਾਈਕਲ ਤੇ ਰੈੱਡ ਪਿਆ, ਕੀ ਚੱਕਰ ਸੀਗਾ?
ਵੀਰੇ, ਪਟਾਕੇ ਵਾਲਾ ਸਲੈਂਸਰ ਪਿਆ ਹੋਇਆ ਸੀਗਾ ਤੇ ਉਹਨਾਂ ਕਰਕੇ ਘੇਰ ਲਿਆ ਤੇ ਐਸਓਚਓ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਸਲੈਂਸਰ ਬਦਲਵਾਤਾ ਸਾਡੇ ਤੋਂ।
ਨਹੀਂ, ਜੇ ਤੁਹਾਨੂੰ ਪਤਾ ਵੀ ਪਟਾਕਾ ਵਾਲਾ ਸਲੈਂਸਰ ਵੀ ਬੰਦ ਕਰੇ ਪਏ ਨੇ, ਫਿਰ ਕਾਹਤੋਂ ਤੁਸੀਂ ਉਹ ਕਰਦੇ ਹੋ?
ਨਹੀਂ ਸਰ, ਇਹ ਸਾਡੇ ਤੋਂ ਸਰ ਜੀ ਗਲਤੀ ਹੋ ਗਈ ਜੀ, ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ ਜੀ। ਐਸਓਚਓ ਸਾਹਿਬ ਨੇ ਸਾਡੇ ਤੋਂ ਸਲੈਂਸਰ ਬਦਲਵਾਤਾ ਜੀ, ਮੁੜ ਕੇ ਇਹ ਗਲਤੀ ਨਹੀਂ ਹੋਊਗੀ।
ਜੇ ਅੱਗੇ ਤੋਂ ਇਹ ਗਲਤੀ ਕੀਤੀ ਫਿਰ ਕਿਵੇਂ?
ਫਿਰ ਚਲਾਨ ਕਰਾ ਦਾਂਗੇ ਜੀ।
ਚਲਾਨ ਕਰਾ ਦਾਂਗੇ, ਜ਼ਿੰਮੇਵਾਰ ਹੈ, ਜਿਵੇਂ ਜਿਵੇਂ ਕਹੋਗੇ ਉਵੇਂ ਕਰ ਲਾਂਗੇ ਜੀ।
ਨਹੀਂ, ਪਟਾਕਾ ਵੱਜਦਾ ਸੀ ਤੁਹਾਡੇ ਸਰ?
ਵੱਜ ਗਿਆ, ਵੱਜਦਾ ਸੀਗਾ ਜੀ, ਵੱਜ ਵੱਜ ਗਿਆ ਜੀ।
ਪਤਾ ਨਹੀਂ ਕਿਵੇਂ ਵੱਜ ਗਿਆ ਜੀ, ਇਹ ਸਰਵਿਸ ਹੋਣ ਵਾਲੀ ਜੀ, ਤਾਂ ਕਰਕੇ ਵੱਜ ਗਈ। ਅੱਛਾ, ਵੱਜਦਾ ਪਟਾਕਾ।
ਹਾਂ ਜੀ।
ਵੱਜਦਾ ਨਹੀਂ ਜੀ, ਵੱਜ ਗਿਆ ਜੀ। ਲੈ ਕੇ ਛੱਡਤਾ ਸਲੈਂਸਰ ਲਾ ਕੇ?
ਹੈਂ ਹਾਂ, ਸਲੈਂਸਰ ਲਾ ਕੇ ਐਸਓਚਓ ਸਾਹਿਬ ਨੇ ਛੱਡਤਾ ਜੀ।
ਠੀਕ ਹੈ, ਮੈਂ ਵਾਰਨਿੰਗ ਦੇ ਕੇ ਛੱਡ।
ਹਾਂਜੀ। ਐਸ।
ਦੇ ਵਿੱਚ ਸ਼ਿਕਾਇਤਾਂ ਬਹੁਤ ਆ ਰਹੀਆਂ ਵੀ ਜਿਹੜੇ ਬੁਲਟ ਮੋਟਰਸਾਈਕਲ ਨੇ ਨੇ ਸਲੈਂਸਰ ਇਹਨਾਂ ਦੇ ਬਿਨਾਂ ਜਾਲੀ ਤੋਂ ਨੇ ਤੇ ਪਟਾਕੇ ਬਹੁਤ ਮਾਰਦੇ ਨੇ। ਉਸ ਸੰਬੰਧ ਵਿੱਚ ਅੱਜ ਪਟਿਆਲਾ ਗੇਟ ਨਾਕਾ ਲਾਇਆ ਗਿਆ ਸੀਗਾ ਤੇ ਬੁਲਟਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਬੁਲਟ ਪਟਾਕਾ ਮਾਰਦੇ ਨੇ, ਉਹਨਾਂ ਦੇ ਸਲੈਂਸਰ ਚੇਂਜ ਕਰਵਾਏ ਜਾ ਰਹੇ ਨੇ, ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ। ਨੈਕਸਟ ਟਾਈਮ ਜੇ ਇਹਨਾਂ ਵੱਲੋਂ ਫਿਰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਤਾਂ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਨ੍ਹਾਂ ਨੇ ਬਾਈਕਾਂ ਦੇ ਨੰਬਰ ਨਹੀਂ ਹੈਗੇ ਸਹੀ, ਸਰ ਇਹਦੇ ਬਾਰੇ ਦੱਸੋ।
ਜਿਨ੍ਹਾਂ ਵਹੀਕਲਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦੇ ਵੀ ਬਾਉਂਡ ਕੀਤੇ ਜਾ ਰਹੇ ਨੇ ਵਹੀਕਲ। ਦੋ ਅਸੀਂ ਮੋਟਰਸਾਈਕਲ ਬਾਉਂਡ ਕਰਕੇ ਆਲਰੇਡੀ ਥਾਣਾ ਭੇਜ ਚੁੱਕੇ ਹਾਂ ਤੇ ਬਾਕੀ ਆ ਅਸੀਂ ਬਾਕੀਆਂ ਦੇ ਚਲਾਨ ਕਰ ਰਹੇ ਹਾਂ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ।
ਨਹੀਂ ਸਰ, ਹੁਣ ਤੱਕ ਕਿੰਨੇ ਕੁ ਚਲਾਨ ਕਰ ਚੁੱਕੇ?
ਹੁਣ ਤੱਕ ਅਰਾਊਂਡ ਅਸੀਂ ਛੇ ਤੋਂ ਅੱਠ ਚਲਾਨ ਕਰ
ਤੇ ਸਰ, ਕੁਝ ਮੋਡੀਫਾਈ ਲਾਈਟਾਂ ਲਾ ਕੇ ਘੁੰਮਦੇ ਆ ਮੁੰਡੇ ਮੋਟਰਸਾਈਕਲਾਂ ਦੇ ਬਾਜ਼ਾਰਾਂ ਦੇ ਵਿੱਚ, ਉਹਨਾਂ ਦੇ ਵੀ ਚਲਾਨ ਜਾਂ ਲਾਈਟਾਂ ਤਾਰੀਆਂ ਜਾਂਦੀਆਂ ਨੇ?
ਬਿਲਕੁਲ ਜੀ, ਉਹਨਾਂ ਦੇ ਜਿਹੜਾ ਮੋਡੀਫਾਈ ਲਾਈਟਾਂ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦਾ ਚਲਾਨ ਹੁੰਦਾ, ਬੜਾ ਸਖਤ ਚਲਾਨ ਹੁੰਦਾ।
ਠੀਕ ਹੈ ਜੀ।
ਜਿਹੜੇ ਲੋਕੀ ਦੂਜੇ ਆਉਂਦੇ ਨੇ, ਉਹਨਾਂ ਦੇ ਅੱਖਾਂ 'ਚ ਡਾਇਰੈਕਟ ਲਾਈਟ ਪੈਂਦੀ ਆ, ਨਾਲੇ ਉਹਨਾਂ ਦੇ ਮਾੜਾ ਅਸਰ ਪੈਂਦਾ। ਸੋ ਉਹਨਾਂ ਨੂੰ ਮੇਰੀ ਬੇਨਤੀ ਵੀ ਆ ਤੇ ਉਹਨਾਂ ਨੂੰ ਵਾਰਨਿੰਗ ਵੀ ਆ, ਜਿਹੜਾ ਲਾਈਟਾਂ ਮੋਡੀਫਾਈ ਲਾਉਣੀਆਂ ਤੁਸੀਂ ਬੰਦ ਕਰ ਦਿਓ। ਜਿਨ੍ਹਾਂ ਦੇ ਲਾਈਟ ਮੋਡੀਫਾਈ ਲੱਗੀ ਹੋਊਗੀ, ਉਹ ਉਤਰਵਾਈ ਵੀ ਜਾਊਗੀ ਤੇ ਉਹਦਾ ਚਲਾਨ ਵੀ ਕੀਤਾ ਜਾਊ।
ਇੱਕ ਬਾਈ ਬਾਈ ਜੀ, ਕਾਹਦੇ ਪਿੱਛੇ ਰੋਕਿਆ ਜੀ ਤੁਹਾਨੂੰ?
ਪਟਿਆਲਾ ਗੇਟ। ਸਾਨੂੰ ਲਾਈਟਾਂ ਪਿੱਛੇ, ਜਿਹੜੀਆਂ ਲਾਈਟਾਂ ਲੱਗੀਆਂ ਤੇਜ਼ ਲਾਈਟਾਂ ਜੀ, ਜਿਹੜੇ ਮੋਡੀਫਾਈ ਲਾਈਟਾਂ, ਉਹ ਕਹਿੰਦੇ ਉਤਾਰ ਦਿਓ, ਅਸੀਂ ਉਤਾਰ ਦਾਂਗੇ ਜਾ ਕੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਜਿਹੜਾ ਮੋਡੀਫਾਈ ਕਰਾਇਆ ਮੋਟਰਸਾਈਕਲ। ਠੀਕ, ਅੱਜ ਕਿਵੇਂ ਵਾਰਨਿੰਗ ਦੇ ਕੇ ਜੀ?
ਅਸੀਂ ਵਾਰਨਿੰਗ ਦੇ ਛੱਡਤਾ ਜੀ, ਅੱਗੇ ਤੋਂ ਕਹਿੰਦਾ ਵੀ ਚਲਾਨ ਹੋਊ ਤਾਂ ਚਲਾਨ ਹੈ ਜੀ।
ਠੀਕ, ਜੇ ਕੱਲ ਨੂੰ ਲੱਗਿਆ ਮਿਲ ਗਿਆ ਫੇਰ ਚਲਾਨ ਹੈ।
ਹਾਂ।
ਮਾਤਾ ਜੀ, ਤਾਰਨੀਆਂ ਚਾਹੀਦੀਆਂ ਤੁਹਾਡੇ ਬੇਟੇ?
ਤਾਰਨੀਆਂ ਚਾਹੀਦੀਆਂ ਨੇ ਜੀ।
ਠੀਕ ਹੈ ਜੀ, ਠੀਕ
ਹਾਂ, ਹੁਣੇ ਤਾਰ ਦੇਣਗੇ ਜੀ ਜਾ ਕੇ।
ਠੀਕ ਹੈ,
ਹਾਂ, ਜਦ ਮਰਜ਼ੀ ਪਤਾ ਕਰ ਲਿਓ, ਆਪਣਾ ਲਾਹੌਰਾਂ ਗੇਟ ਮਕਾਨ ਹੈ।
ਠੀਕ ਠੀਕ ਹੈ ਜੀ।
ਜਦ।